ਨਮਸਕਾਰ, ਵੇਖ ਰਹੇ ਹੋ ਤੁਸੀਂ Punjab Tv Prime. Ropar ਦੇ ਕਰੀਬੀ ਪਿੰਡ ਅਮਰਾਲੀ ਵਿਖੇ ਬੀਤੇ ਕੱਲ ਜੀਵ ਵਿਭਾਗ ਦੀ ਮੁਸਤੈਦੀ ਦੇ ਨਾਲ ਸਥਾਨਕ ਵਸਨੀਕਾਂ ਦੀ ਮਦਦ ਦੇ ਨਾਲ ਲੈਪੜ ਨੂੰ ਪਕੜ ਲਿਆ ਗਿਆ ਸੀ ਤੇ ਜਿਸ ਨੂੰ ਜਿਸ ਨੂੰ ਜੀਵ ਵਿਭਾਗ ਦੀ ਟੀਮ ਵੱਲੋਂ ਪਕੜ ਕੇ ਛੱਤਬੀੜ ਚਿੜੀਆ ਘਰ ਦੇ ਵਿੱਚ ਸਹੀ ਸਲਾਮਤ ਛੱਡ ਦਿੱਤਾ ਗਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਬੀਓ ਸੁਖਵੀਰ ਸਿੰਘ ਨੇ ਦੱਸਿਆ ਕਿ ਪਕੜਿਆ ਗਿਆ ਲੈਪੜ ਇੱਕ ਮਾਦਾ ਸੀ ਤੇ ਉਸ ਦੀ ਉਮਰ ਲਗਭਗ ਪੰਜ ਤੋਂ ਛੇ ਸਾਲ ਸੀ ਤੇ ਜੋ ਕਿ ਜੰਗਲ ਤੋਂ ਭਟਕ ਕੇ ਪਿੰਡ ਵਿੱਚ ਆ ਗਿਆ ਸੀ ਤੇ ਉਸ ਨੂੰ ਅੱਠ ਤੋਂ ਨੌਂ ਘੰਟੇ ਦੇ ਮੁਸ਼ੱਕਤ ਤੋਂ ਬਾਅਦ ਪਕੜਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਉਹਨਾਂ ਨੇ ਦੱਸਿਆ ਕਿ ਲੈਪੜ ਦਾ ਡਾਕਟਰਾਂ ਦੀ ਟੀਮ ਵੱਲੋਂ ਪ੍ਰੋਪਰ ਚੈੱਕਅਪ ਕਰ ਲਿਆ ਗਿਆ ਹੈ ਤੇ ਉਹ ਬਿਲਕੁਲ ਸਹੀ ਸਲਾਮਤ ਹੈ ਤੇ ਹੁਣ ਛੱਤਬੀੜ ਚੰਡੀਗੜ੍ਹ ਦੇ ਚਿੜੀਆ ਘਰ ਦੇ ਵਿੱਚ ਰਹੇਗਾ। ਬੀਓ ਸੁਖਵੀਰ ਸਿੰਘ ਨੇ ਦੱਸਿਆ ਕਿ ਹੁਣ ਉਹਨਾਂ ਦੀ ਟੀਮ ਵੱਲੋਂ ਅੱਜ nangal ਦੇ ਵਾਰਡ ਨੰਬਰ ਇੱਕ ਦੇ ਵਿੱਚ ਘੁੰਮ ਰਹੇ ਲੈਪੜ ਨੂੰ ਪਕੜਨ ਦੇ ਲਈ ਤਿਆਰੀ ਕਰ ਲਈ ਗਈ ਹੈ ਤੇ ਉਹਨਾਂ ਦੇ ਵੱਲੋਂ ਅੱਜ ਦਿਨ ਦੇ ਸਮੇਂ ਵਾਰਡ ਨੰਬਰ ਇੱਕ ਦੇ ਵਿੱਚ ਪਿੰਜਰਾ ਲਗਾ ਦਿੱਤਾ ਜਾਵੇਗਾ ਤੇ ਰਾਤ ਨੂੰ ਉਹਨਾਂ ਦੀ ਪੂਰੀ ਟੀਮ ਲੈਪੜ ਨੂੰ ਪਕੜਨ ਦੇ ਲਈ ਵਾਰਡ ਨੰਬਰ ਇੱਕ ਦੇ ਵਿੱਚ ਮੌਜੂਦ ਰਹੇਗੀ ਤੇ ਉਹਨਾਂ ਨੇ ਆਸ ਰੱਖੀ ਹੈ ਕਿ ਜਲਦ ਹੀ ਲੈਪੜ ਨੂੰ ਪਕੜ ਲਿਆ ਜਾਵੇਗਾ। nangal ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ। ਨਮਸਕਾਰ, ਵੇਖ ਰਹੇ ਹੋ ਤੁਸੀਂ Punjab Tv Prime. Ropar ਦੇ ਕਰੀਬੀ ਪਿੰਡ ਅਮਰਾਲੀ ਵਿਖੇ ਬੀਤੇ ਕੱਲ ਜੀਵ ਵਿਭਾਗ ਦੀ ਮੁਸਤੈਦੀ ਦੇ ਨਾਲ ਸਥਾਨਕ ਵਸਨੀਕਾਂ ਦੀ ਮਦਦ ਦੇ ਨਾਲ ਲੈਪੜ ਨੂੰ ਪਕੜ ਲਿਆ ਗਿਆ ਸੀ ਤੇ ਜਿਸ ਨੂੰ ਜਿਸ ਨੂੰ ਜੀਵ ਵਿਭਾਗ ਦੀ ਟੀਮ ਵੱਲੋਂ ਪਕੜ ਕੇ ਛੱਤਬੀੜ ਚਿੜੀਆ ਘਰ ਦੇ ਵਿੱਚ ਸਹੀ ਸਲਾਮਤ ਛੱਡ ਦਿੱਤਾ ਗਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਬੀਓ ਸੁਖਵੀਰ ਸਿੰਘ ਨੇ ਦੱਸਿਆ ਕਿ ਪਕੜਿਆ ਗਿਆ ਲੈਪੜ ਇੱਕ ਮਾਦਾ ਸੀ ਤੇ ਉਸ ਦੀ ਉਮਰ ਲਗਭਗ ਪੰਜ ਤੋਂ ਛੇ ਸਾਲ ਸੀ ਤੇ ਜੋ ਕਿ ਜੰਗਲ ਤੋਂ ਭਟਕ ਕੇ ਪਿੰਡ ਵਿੱਚ ਆ ਗਿਆ ਸੀ ਤੇ ਉਸ ਨੂੰ ਅੱਠ ਤੋਂ ਨੌਂ ਘੰਟੇ ਦੇ ਮੁਸ਼ੱਕਤ ਤੋਂ ਬਾਅਦ ਪਕੜਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਉਹਨਾਂ ਨੇ ਦੱਸਿਆ ਕਿ ਲੈਪੜ ਦਾ ਡਾਕਟਰਾਂ ਦੀ ਟੀਮ ਵੱਲੋਂ ਪ੍ਰੋਪਰ ਚੈੱਕਅਪ ਕਰ ਲਿਆ ਗਿਆ ਹੈ ਤੇ ਉਹ ਬਿਲਕੁਲ ਸਹੀ ਸਲਾਮਤ ਹੈ ਤੇ ਹੁਣ ਛੱਤਬੀੜ ਚੰਡੀਗੜ੍ਹ ਦੇ ਚਿੜੀਆ ਘਰ ਦੇ ਵਿੱਚ ਰਹੇਗਾ। ਬੀਓ ਸੁਖਵੀਰ ਸਿੰਘ ਨੇ ਦੱਸਿਆ ਕਿ ਹੁਣ ਉਹਨਾਂ ਦੀ ਟੀਮ ਵੱਲੋਂ ਅੱਜ nangal ਦੇ ਵਾਰਡ ਨੰਬਰ ਇੱਕ ਦੇ ਵਿੱਚ ਘੁੰਮ ਰਹੇ ਲੈਪੜ ਨੂੰ ਪਕੜਨ ਦੇ ਲਈ ਤਿਆਰੀ ਕਰ ਲਈ ਗਈ ਹੈ ਤੇ ਉਹਨਾਂ ਦੇ ਵੱਲੋਂ ਅੱਜ ਦਿਨ ਦੇ ਸਮੇਂ ਵਾਰਡ ਨੰਬਰ ਇੱਕ ਦੇ ਵਿੱਚ ਪਿੰਜਰਾ ਲਗਾ ਦਿੱਤਾ ਜਾਵੇਗਾ ਤੇ ਰਾਤ ਨੂੰ ਉਹਨਾਂ ਦੀ ਪੂਰੀ ਟੀਮ ਲੈਪੜ ਨੂੰ ਪਕੜਨ ਦੇ ਲਈ ਵਾਰਡ ਨੰਬਰ ਇੱਕ ਦੇ ਵਿੱਚ ਮੌਜੂਦ ਰਹੇਗੀ ਤੇ ਉਹਨਾਂ ਨੇ ਆਸ ਰੱਖੀ ਹੈ ਕਿ ਜਲਦ ਹੀ ਲੈਪੜ ਨੂੰ ਪਕੜ ਲਿਆ ਜਾਵੇਗਾ। nangal ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ। ਨਮਸਕਾਰ, ਵੇਖ ਰਹੇ ਹੋ ਤੁਸੀਂ Punjab Tv Prime. Ropar ਦੇ ਕਰੀਬੀ ਪਿੰਡ ਅਮਰਾਲੀ ਵਿਖੇ ਬੀਤੇ ਕੱਲ ਜੀਵ ਵਿਭਾਗ ਦੀ ਮੁਸਤੈਦੀ ਦੇ ਨਾਲ ਸਥਾਨਕ ਵਸਨੀਕਾਂ ਦੀ ਮਦਦ ਦੇ ਨਾਲ ਲੈਪੜ ਨੂੰ ਪਕੜ ਲਿਆ ਗਿਆ ਸੀ ਤੇ ਜਿਸ ਨੂੰ ਜਿਸ ਨੂੰ ਜੀਵ ਵਿਭਾਗ ਦੀ ਟੀਮ ਵੱਲੋਂ ਪਕੜ ਕੇ ਛੱਤਬੀੜ ਚਿੜੀਆ ਘਰ ਦੇ ਵਿੱਚ ਸਹੀ ਸਲਾਮਤ ਛੱਡ ਦਿੱਤਾ ਗਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਬੀਓ ਸੁਖਵੀਰ ਸਿੰਘ ਨੇ ਦੱਸਿਆ ਕਿ ਪਕੜਿਆ ਗਿਆ ਲੈਪੜ ਇੱਕ ਮਾਦਾ ਸੀ ਤੇ ਉਸ ਦੀ ਉਮਰ ਲਗਭਗ ਪੰਜ ਤੋਂ ਛੇ ਸਾਲ ਸੀ ਤੇ ਜੋ ਕਿ ਜੰਗਲ ਤੋਂ ਭਟਕ ਕੇ ਪਿੰਡ ਵਿੱਚ ਆ ਗਿਆ ਸੀ ਤੇ ਉਸ ਨੂੰ ਅੱਠ ਤੋਂ ਨੌਂ ਘੰਟੇ ਦੇ ਮੁਸ਼ੱਕਤ ਤੋਂ ਬਾਅਦ ਪਕੜਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਉਹਨਾਂ ਨੇ ਦੱਸਿਆ ਕਿ ਲੈਪੜ ਦਾ ਡਾਕਟਰਾਂ ਦੀ ਟੀਮ ਵੱਲੋਂ ਪ੍ਰੋਪਰ ਚੈੱਕਅਪ ਕਰ ਲਿਆ ਗਿਆ ਹੈ ਤੇ ਉਹ ਬਿਲਕੁਲ ਸਹੀ ਸਲਾਮਤ ਹੈ ਤੇ ਹੁਣ ਛੱਤਬੀੜ ਚੰਡੀਗੜ੍ਹ ਦੇ ਚਿੜੀਆ ਘਰ ਦੇ ਵਿੱਚ ਰਹੇਗਾ। ਬੀਓ ਸੁਖਵੀਰ ਸਿੰਘ ਨੇ ਦੱਸਿਆ ਕਿ ਹੁਣ ਉਹਨਾਂ ਦੀ ਟੀਮ ਵੱਲੋਂ ਅੱਜ nangal ਦੇ ਵਾਰਡ ਨੰਬਰ ਇੱਕ ਦੇ ਵਿੱਚ ਘੁੰਮ ਰਹੇ ਲੈਪੜ ਨੂੰ ਪਕੜਨ ਦੇ ਲਈ ਤਿਆਰੀ ਕਰ ਲਈ ਗਈ ਹੈ ਤੇ ਉਹਨਾਂ ਦੇ ਵੱਲੋਂ ਅੱਜ ਦਿਨ ਦੇ ਸਮੇਂ ਵਾਰਡ ਨੰਬਰ ਇੱਕ ਦੇ ਵਿੱਚ ਪਿੰਜਰਾ ਲਗਾ ਦਿੱਤਾ ਜਾਵੇਗਾ ਤੇ ਰਾਤ ਨੂੰ ਉਹਨਾਂ ਦੀ ਪੂਰੀ ਟੀਮ ਲੈਪੜ ਨੂੰ ਪਕੜਨ ਦੇ ਲਈ ਵਾਰਡ ਨੰਬਰ ਇੱਕ ਦੇ ਵਿੱਚ ਮੌਜੂਦ ਰਹੇਗੀ ਤੇ ਉਹਨਾਂ ਨੇ ਆਸ ਰੱਖੀ ਹੈ ਕਿ ਜਲਦ ਹੀ ਲੈਪੜ ਨੂੰ ਪਕੜ ਲਿਆ ਜਾਵੇਗਾ। nangal ਤੋਂ Punjab ਟੀਵੀ Prime ਦੇ ਲਈ rakeshrana ਦੀ ਰਿਪੋਰਟ। ਨਮਸਕਾਰ, ਵੇਖ ਰਹੇ ਹੋ ਤੁਸੀਂ Punjab TV Prime. Ropar ਦੇ ਕਰੀਬੀ ਪਿੰਡ ਅਮਰਾਲੀ ਵਿਖੇ ਬੀਤੇ ਕੱਲ ਜੀਵ ਵਿਭਾਗ ਦੀ ਮੁਸਤੈਦੀ ਦੇ ਨਾਲ ਸਥਾਨਕ ਵਸਨੀਕਾਂ ਦੀ ਮਦਦ ਦੇ ਨਾਲ ਲੈਪੜ ਨੂੰ ਪਕੜ ਲਿਆ ਗਿਆ ਸੀ ਤੇ ਜਿਸ ਨੂੰ ਜਿਸ ਨੂੰ ਜੀਵ ਵਿਭਾਗ ਦੀ ਟੀਮ ਵੱਲੋਂ ਪਕੜ ਕੇ ਛੱਤਬੀੜ ਚਿੜੀਆ ਘਰ ਦੇ ਵਿੱਚ ਸਹੀ ਸਲਾਮਤ ਛੱਡ ਦਿੱਤਾ ਗਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਬੀਓ ਸੁਖਵੀਰ ਸਿੰਘ ਨੇ ਦੱਸਿਆ ਕਿ ਪਕੜਿਆ ਗਿਆ ਲੈਪੜ ਇੱਕ ਮਾਦਾ ਸੀ ਤੇ ਉਸ ਦੀ ਉਮਰ ਲਗਭਗ ਪੰਜ ਤੋਂ ਛੇ ਸਾਲ ਸੀ ਤੇ ਜੋ ਕਿ ਜੰਗਲ ਤੋਂ ਭਟਕ ਕੇ ਪਿੰਡ ਵਿੱਚ ਆ ਗਿਆ ਸੀ ਤੇ ਉਸ ਨੂੰ ਅੱਠ ਤੋਂ ਨੌਂ ਘੰਟੇ ਦੇ ਮੁਸ਼ੱਕਤ ਤੋਂ ਬਾਅਦ ਪਕੜਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਉਹਨਾਂ ਨੇ ਦੱਸਿਆ ਕਿ ਲੈਪੜ ਦਾ ਡਾਕਟਰਾਂ ਦੀ ਟੀਮ ਵੱਲੋਂ ਪ੍ਰੋਪਰ ਚੈੱਕਅਪ ਕਰ ਲਿਆ ਗਿਆ ਹੈ ਤੇ ਉਹ ਬਿਲਕੁਲ ਸਹੀ ਸਲਾਮਤ ਹੈ ਤੇ ਹੁਣ ਛੱਤਬੀੜ ਚੰਡੀਗੜ੍ਹ ਦੇ ਚਿੜੀਆ ਘਰ ਦੇ ਵਿੱਚ ਰਹੇਗਾ। ਬੀਓ ਸੁਖਵੀਰ ਸਿੰਘ ਨੇ ਦੱਸਿਆ ਕਿ ਹੁਣ ਉਹਨਾਂ ਦੀ ਟੀਮ ਵੱਲੋਂ ਅੱਜ nangal ਦੇ ਵਾਰਡ ਨੰਬਰ ਇੱਕ ਦੇ ਵਿੱਚ ਘੁੰਮ ਰਹੇ ਲੈਪੜ ਨੂੰ ਪਕੜਨ ਦੇ ਲਈ ਤਿਆਰੀ ਕਰ ਲਈ ਗਈ ਹੈ ਤੇ ਉਹਨਾਂ ਦੇ ਵੱਲੋਂ ਅੱਜ ਦਿਨ ਦੇ ਸਮੇਂ ਵਾਰਡ ਨੰਬਰ ਇੱਕ ਦੇ ਵਿੱਚ ਪਿੰਜਰਾ ਲਗਾ ਦਿੱਤਾ ਜਾਵੇਗਾ ਤੇ ਰਾਤ ਨੂੰ ਉਹਨਾਂ ਦੀ ਪੂਰੀ ਟੀਮ ਲੈਪੜ ਨੂੰ ਪਕੜਨ ਦੇ ਲਈ ਵਾਰਡ ਨੰਬਰ ਇੱਕ ਦੇ ਵਿੱਚ ਮੌਜੂਦ ਰਹੇਗੀ ਤੇ ਉਹਨਾਂ ਨੇ ਆਸ ਰੱਖੀ ਹੈ ਕਿ ਜਲਦ ਹੀ ਲੈਪੜ ਨੂੰ ਪਕੜ ਲਿਆ ਜਾਵੇਗਾ। nangal ਤੋਂ Punjab ਟੀਵੀ Prime ਦੇ ਲਈ rakeshrana ਦੀ ਰਿਪੋਰਟ।